ਕਹਿੰਦੇ ਕਿ ਕਰਮਾਂ ਦਾ ਫਲ ਜਿਹੜਾ ਹੈ ਬੰਦੇ ਨੂੰ ਮਿਲਦਾ ਹੀ ਮਿਲਦਾ ਹੈ। ਜੇ ਚੰਗਾ ਕਰਮ ਕਰੋਗੇ ਤਾਂ ਉਹਦਾ ਚੰਗਾ ਫਲ ਮਿਲੇਗਾ, ਉਹ ਵੀ ਦੁੱਗਣਾ ਤਿੱਗਣਾ ਹੋ ਕੇ। ਜੇ ਬੁਰਾ ਕਰਮ ਕਰਾਂਗੇ ਤਾਂ ਬੁਰਾ ਫਲ ਮਿਲੇਗਾ, ਉਹ ਵੀ ਦੁੱਗਣਾ ਚੌਗੁਣਾ ਹੋ ਕੇ। ਇਸ ਲਈ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ ਕਿ ਅਸੀਂ ਇਹੋ ਜਿਹਾ ਕਰਮ ਕਦੇ ਨਾ ਕਰੀਏ ਜਿਹਦੇ ਨਾਲ ਕਿਸੇ ਦਾ ਬੁਰਾ ਹੋਵੇ ਜਾਂ ਕਿਸੇ ਦਾ ਦਿਲ ਦੁਖੇ। ਇਹੋ ਜਿਹੇ ਸ਼ਬਦ ਨਾ ਬੋਲੀਏ। ਕਰਮ ਸਿਰਫ ਐਕਸ਼ਨ ਹੀ ਨਹੀਂ ਹੁੰਦੇ, ਜੋ ਅਸੀਂ ਮਨ ਦੇ ਵਿੱਚ ਸੋਚਦੇ ਹਾਂ ਕਿਸੇ ਦੇ ਪ੍ਰਤੀ, ਕਿਸੇ ਦਾ ਬੁਰਾ ਤੱਕਦੇ ਹਾਂ, ਉਹ ਵੀ ਸਾਡੇ ਕਰਮਾਂ ਦੇ ਵਿੱਚ ਹੀ ਆ ਜਾਂਦਾ ਆ। ਸਾਨੂੰ ਲੱਗਦਾ ਹੈ ਕਿ ਸਿਰਫ ਸਾਡੇ ਜਿਹੜੇ ਐਕਸ਼ਨ ਹੁੰਦੇ ਆ, ਸਾਡੇ ਕੰਮ ਹੁੰਦੇ ਜਿਹੜੇ ਕੀਤੇ, ਬਸ ਉਹੀ ਕਰਮਾਂ ਦੇ ਵਿੱਚ ਆਉਂਦੇ ਆ, ਹੈ ਨਾ? ਪਰ ਨਹੀਂ, ਜੋ ਅਸੀਂ ਕਿਸੇ ਦੇ ਬਾਰੇ ਸੋਚ ਰਹੇ ਹਾਂ ਆਪਣੇ ਮਨ ਦੇ ਵਿੱਚ, ਉਹੀ ਸਾਡੇ ਕਰਮਾਂ ਦਾ ਹਿੱਸਾ ਬਣ ਜਾਂਦੇ ਆ। ਇਸ ਲਈ ਕਰਮ ਜਿਹੜੇ ਆ ਉਹ ਬੰਦੇ ਦਾ ਪਿੱਛਾ ਨਹੀਂ ਛੱਡਦੇ ਕਦੀ ਵੀ। ਆ ਗਈ। ਬੰਦਾ ਜਿੱਥੇ ਮਰਜ਼ੀ ਭੱਜ ਲਏ, ਜਿੱਥੇ ਮਰਜ਼ੀ ਲੁਕ ਲਏ, ਜਿੱਥੇ ਮਰਜ਼ੀ ਛਿਪ ਜੇ ਜਾ ਕੇ, ਕਰਮ ਉਹਦਾ ਪਿੱਛਾ ਨਹੀਂ ਛੱਡਦੇ। ਜਿਹਦਾ ਬੰਦੇ ਨੇ ਕਦੇ ਬੁਰਾ ਤੱਕਿਆ ਹੁੰਦਾ ਵਾ, ਬੁਰਾ ਕੀਤਾ ਹੁੰਦਾ ਵਾ, ਹੋ ਸਕਦਾ ਉਹ ਇਨਸਾਨ ਤਾਂ ਉਸਨੂੰ ਮਾਫ ਕਰ ਦੇ, ਪਰ ਉਸਦੇ ਕਰਮ, ਕਰਮ ਉਸਨੂੰ ਕਦੀ ਮਾਫ ਨਹੀਂ ਕਰਦੇ। ਕਰਮ ਤਾਂ ਉਮਰ, ਤਾਂ ਉਮਰ ਉਸਦੇ ਮਰਦੇ ਦਮ ਤੱਕ ਤੇ ਮਰਨ ਤੋਂ ਬਾਅਦ ਤੱਕ ਵੀ ਬੰਦੇ ਦਾ ਜਿਹੜਾ ਪਿੱਛਾ ਕਰਦੇ ਆ। ਇਸ ਲਈ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਚੰਗੇ ਕਰਮ ਕਰੀਏ, ਨਾਮ ਜਪੀਏ, ਪਰਮਾਤਮਾ ਦਾ ਲੜ ਫੜੀਏ ਤੇ ਆਪਣੇ ਮਨ ਦੇ ਵਿੱਚ ਸਾਰਿਆਂ ਲਈ ਚੰਗੇ ਵਿਚਾਰ ਹੀ ਰੱਖੀਏ।